ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਰ, ਤੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਐਸਟ੍ਰੋਲੋਜੀ, ਇਹ ਕੀ ਹੈ ਐਸਟ੍ਰੋਲੋਜੀ?
ਦੇਖੋ, ਜਿਹਨੂੰ ਜੋਤਿਸ਼ ਕਹਿੰਦੇ ਆ ਨਾ ਆਪਾਂ, ਕੀ ਹੈਗਾ ਆ ਕਿ ਜਦੋਂ ਵੀ ਕੋਈ ਵੀ ਇਨਸਾਨ ਇਸ ਧਰਤੀ ਤੇ ਆਇਆ ਆ, ਉਹਦੀ ਇੱਕ ਸੋਚ ਹੈ ਫਿਊਚਰ ਨੂੰ ਜਾਣਨ ਦੀ।
ਠੀਕ ਹੈ ਜੀ।
ਹਰ ਚੀਜ਼ ਜਿਹੜੀ ਹੈਗੀ ਅੱਜ ਕਿਤੋਂ ਆਈ ਹੈ ਤੇ ਕਿਤੇ ਜਾ ਰਹੀ ਹੈ। ਜਿੱਧਰ ਨੂੰ ਜਾ ਰਹੀ ਹੈ ਉਹਨੂੰ ਆਪਾਂ ਫਿਊਚਰ ਮੰਨਦੇ ਹਾਂ, ਜੋ ਜਿੱਧਰ ਨੂੰ ਆਈ ਹੈ ਉਹ ਆਪਾਂ ਪਾਸਟ ਹੋ ਗਿਆ, ਜਿੱਥੇ ਅਸੀਂ ਖੜੇ ਹਾਂ ਉਹ ਪ੍ਰੈਜ਼ੈਂਟ ਹੈ।
ਠੀਕ ਹੈ।
ਅੱਛਾ, ਪ੍ਰੈਜ਼ੈਂਟ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ। ਹਰ ਇਨਸਾਨ ਨੂੰ ਆਉਂਦੀਆਂ। ਉਹ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਹੈਗੀਆਂ ਆ, ਉਹਨਾਂ ਦੇ ਬਹੁਤ ਪ੍ਰੋਬਲਮਸ ਦੇ ਸੋਲੂਸ਼ਨ ਮਿਲ ਜਾਂਦੇ ਆ, ਤੇ ਜਦੋਂ ਤੱਕ ਸਾਨੂੰ ਸੋਲੂਸ਼ਨ ਮਿਲਦੇ ਆ ਉਦੋਂ ਤੱਕ ਸਾਰਾ ਕੁਝ ਠੀਕ ਹੈਗਾ। ਤੇ ਜਦੋਂ ਸਾਨੂੰ ਕਈ ਵਾਰ ਲਾਈਫ ਦੇ ਵਿੱਚ ਇਹੋ ਜਿਹੇ ਸਿਚੁਏਸ਼ਨ 'ਚ ਖੜਦੇ ਆ ਜਿੱਥੇ ਹਰ ਤਰਫ ਤੋਂ ਫੇਲੀਅਰ ਮਿਲਦੇ ਆ, ਸਾਨੂੰ ਲਾਈਫ ਦੇ ਵਿੱਚ ਕੋਈ ਵੀ ਸਪੋਰਟ ਨਹੀਂ ਮਿਲਦੀ, ਉਸ ਛਣ ਇਨਸਾਨ ਪਰਮਾਤਮਾ ਦੀ ਤਰਫ ਨਿਕਲਦਾ। ਪਰਮਾਤਮਾ ਦੀ ਤਰਫ ਕੀ ਹੈ? ਉੱਥੇ ਵੀ ਅਰਦਾਸਾਂ ਬੇਨਤੀਆਂ ਆਪਾਂ ਕਰਦੇ ਹਾਂ ਵੀ ਸਾਨੂੰ ਪਰਮਾਤਮਾ ਬਖਸ਼, ਸਾਨੂੰ ਕੋਈ ਸਫਲਤਾਵਾਂ ਬਖਸ਼, ਸਾਡੀਆਂ ਪ੍ਰੋਬਲਮਾਂ ਦੂਰ ਕਰ। ਤੇ ਐਸਟ੍ਰੋਲੋਜੀ ਵੀ ਉਹੀ ਇੱਕ ਹਿੱਸਾ ਆ। ਅਸਲ ਦੇ ਵਿੱਚ ਐਸਟ੍ਰੋਲੋਜੀ ਜਿਹੜੀ ਇਹ ਹੈ, ਉਹ ਇਹ ਕਹਿੰਦੀ ਹੈ ਕਿ ਜੋ ਵੀ ਤੁਹਾਨੂੰ ਇਸ ਦੁਨੀਆ ਦੇ ਵਿੱਚ ਹੁਣ ਤੱਕ ਦੁੱਖ ਮਿਲ ਰਿਹਾ, ਉਹਦੇ ਕਾਜ਼ ਤੁਸੀਂ ਹੋ, ਉਹ ਕੋਈ ਹੋਰ ਨਹੀਂ ਹੈਗਾ। ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਂਦੀ ਹੈ। ਤੁਸੀਂ ਹੀ ਕਿਸੇ ਜਗ੍ਹਾ ਤੇ ਕੁਝ ਗਲਤ ਕੀਤਾ ਜਿਹੜਾ ਕਿ ਅੱਜ ਤੁਹਾਨੂੰ ਉਹੀ ਜੋ ਤੁਸੀਂ ਬੀਜਦੇ ਹੋ ਉਹੀ ਵੱਢਦੇ ਹੋ। ਸੋ ਐਸਟ੍ਰੋਲੋਜੀ ਦਾ ਮਤਲਬ ਜਿਹੜਾ ਫੰਕਸ਼ਨ ਹੈਗਾ, ਉਹ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਆ, ਲੇਖਾ ਜੋਖਾ।
ਠੀਕ ਹੈ।
ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜੇ ਸਾਡੇ ਹੱਥ 'ਚ ਨਹੀਂ ਕੁਝ ਵੀ, ਪਿੱਛੋਂ ਕਿਤੋਂ ਆ ਰਹੇ ਹਾਂ, ਕਿੱਥੇ ਜਾ ਰਹੇ ਹਾਂ, ਸਾਡਾ ਕਰਮ ਕਿੱਥੇ ਸਾਡੇ ਹੱਥ 'ਚ ਆ ਗਿਆ? ਫਿਰ ਅਸੀਂ ਕੌਣ ਆ ਕੁਝ ਕਰਨ ਵਾਲੇ? ਨਹੀਂ, ਇਸ ਤਰ੍ਹਾਂ ਆ ਕਿ ਜਦੋਂ ਤੁਸੀਂ ਕਿਤੋਂ ਆਉਂਦੇ ਆ, ਮੰਨ ਲਓ ਤੁਸੀਂ ਇੰਡੀਆ ਤੋਂ ਆਏ ਆ, ਇੱਥੇ ਇਸ ਕੰਟਰੀ 'ਚ ਆਏ ਆ, ਹੁਣ ਪਿੱਛੋਂ ਕੁਝ ਤਾਂ ਲੈ ਕੇ ਆਏ ਹੋ।
ਬਿਲਕੁਲ।
ਉਹ ਕੀ ਲੈ ਕੇ ਆਏ ਹੋ? ਉੱਥੇ ਦਾ ਕਲਚਰ ਲੈ ਕੇ ਆਏ ਹੋ। ਉੱਥੇ ਦੀ ਤੁਸੀਂ ਲੈਂਗੁਏਜ ਜਾਣਦੇ ਹੋ। ਉੱਥੇ ਦੇ ਤੁਸੀਂ ਜੋ ਵੀ ਰੀਤੀ ਰਿਵਾਜ ਆ, ਜੋ ਵੀ ਸਾਰੀਆਂ ਚੀਜ਼ਾਂ ਅਸੀਂ ਉਸ ਜਗ੍ਹਾ ਦੀਆਂ ਜਾਣਦੇ ਹਾਂ। ਜੇ ਅਸੀਂ ਇੰਡੀਆ ਤੋਂ ਆਏ ਤਾਂ ਪੰਜਾਬ ਤੋਂ ਆਏ ਹਾਂ ਜਾਂ ਕਿਸੇ ਵੀ ਜਗ੍ਹਾ ਤੋਂ ਆਏ ਹਾਂ, ਅਸੀਂ ਉੱਥੋਂ ਉਹ ਸਾਰਾ ਕੁਝ ਲੈ ਕੇ ਆ ਰਹੇ ਹਾਂ। ਹੁਣ ਜਿੱਥੇ ਆਏ ਹਾਂ ਅਸੀਂ, ਉੱਥੇ ਦੀ ਦੁਨੀਆ ਨਵੀਂ ਹੈ ਹੁਣ। ਲੈਂਗੁਏਜ ਨਵੀਂ ਹੈ। ਉੱਥੇ ਦਾ ਸਾਰਾ ਜਿਹੜਾ ਹੈਗਾ ਆ, ਮਤਲਬ ਜਿਹੜਾ ਆ ਖਾਣ ਪੀਣ, ਰਹਿਣ, ਕੱਪੜਾ, ਹਰ ਚੀਜ਼ ਨਵੀਂ ਹੈ।
ਜਿੱਦਾਂ ਆਪਾਂ ਕਹਿ ਦਿੰਦੇ ਆ ਕਲਚਰ ਸ਼ੌਕ।
ਕਲਚਰ ਸ਼ੌਕ ਕਹਿ ਲਓ।
ਕਹਿ ਦਿੰਦੇ ਆਪਾਂ।
ਇਸ ਤਰ੍ਹਾਂ ਇੱਕ ਤਾਂ ਇਹ ਕਲਚਰ ਸ਼ੌਕ ਹੈ, ਇਸ ਤਰ੍ਹਾਂ ਇੱਕ ਜਿਹੜਾ ਹਿਊਮਨ ਜਦੋਂ ਇਸ ਧਰਤੀ ਤੇ ਆਂਦਾ ਆ, ਉਹ ਕਿਤੋਂ ਆਇਆ? ਹੋ ਸਕਦਾ ਇੱਥੋਂ ਹੀ ਗਿਆ ਹੋਵੇ, ਇੱਥੋਂ ਹੀ ਆਇਆ ਹੋਵੇ।
ਹਾਂਜੀ ਹਾਂਜੀ
ਮਗਰ ਜੇ ਇੱਥੋਂ ਹੀ ਇੱਕ ਆਪਾਂ ਕਿਸੇ ਦੇਸ਼ ਤੋਂ ਉੱਤਰ ਕੇ US, America, Canada ਕਿਤੇ ਜਾਂਦੇ ਆ ਤਾਂ ਸਾਨੂੰ ਇੱਕਦਮ ਅਲੱਗ ਨਜ਼ਰ ਆਉਂਦਾ। ਉਹ ਵੀ ਗੱਲ ਛੱਡੋ, ਅਸੀਂ ਪੰਜਾਬ ਤੋਂ ਹੀ ਉੱਠ ਕੇ ਯੂਪੀ 'ਚ ਚੱਲ ਜਾਈਏ, ਅਲੱਗ ਹੋ ਜਾਂਦਾ। ਸੋ ਹਰ ਦੂਸਰੀ ਜਗ੍ਹਾ ਦੇ ਉੱਤੇ ਜਦੋਂ ਅਲੱਗ ਹੈਗਾ ਤਾਂ ਉਸ ਅਲੱਗ ਦੇ ਵਿੱਚ ਸਰਵਾਈਵਲ ਦੇ ਲਈ ਅਸੀਂ ਹਰ ਰੋਜ਼ ਕੰਮਕਾਰ ਜੋ ਕੁਝ ਵੀ ਕਰਦੇ ਹਾਂ ਉੱਥੇ ਜਿਹੜੀ ਹੈਗੀ, ਇਸੇ ਤਰ੍ਹਾਂ ਜਦੋਂ ਸਾਨੂੰ ਉਹ ਪ੍ਰੋਬਲਮਸ ਆਉਂਦੀਆਂ, ਉਸ ਵਕਤ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਹੈਗੀ ਕੁਛ ਇੱਕ ਲੋਕ ਫਿਰ ਉਹ ਜਿੱਥੋਂ ਪ੍ਰੋਬਲਮ ਸੋਲਵ ਨਹੀਂ ਹੁੰਦੀਆਂ ਕੋਈ ਲਾਈਫ ਦੀਆਂ, ਤਾਂ ਉਹਨਾਂ ਨੂੰ ਸੋਲਵ ਕਰਨ ਲਈ ਐਸਟ੍ਰੋਲੋਜੀ ਨੂੰ ਵੀ ਮੰਨਦੇ ਆਪਾਂ, ਐਸਟ੍ਰੋਲੋਜਰਸ ਦੇ ਕੋਲ ਜਾਂਦੇ ਆ।
ਹੁਣ ਐਸਟ੍ਰੋਲੋਜੀ ਜਿਹੜੀ ਹੈਗੀ ਆ, ਮਤਲਬ ਉਹਦੇ ਵਿੱਚ ਜਿਹੜੇ ਹੈਗੇ ਆ, ਉਹ ਇਹ ਦੇਖਿਆ ਜਾਂਦਾ ਜਦੋਂ ਤੁਸੀਂ ਜਨਮ ਲਿਆ, ਉਸ ਵਕਤ ਅਸਮਾਨ ਦੀ ਇੱਕ ਫੋਟੋ ਖਿੱਚ ਲਈ, ਉਹਨੂੰ ਅਸੀਂ ਕੁੰਡਲੀ ਕਹਿੰਦੇ ਆ।
ਠੀਕ ਹੈ ਜੀ।
ਕਿ ਜਦੋਂ ਇਹ ਚੀਜ਼ ਕ੍ਰੀਏਟ ਹੋਈ, ਉਸ ਵਕਤ ਕਿਹੋ ਜਿਹੇ ਮੌਸਮ ਸੀਗੇ, ਕਿਹੋ ਜਿਹਾ ਸਮਾਂ ਸੀਗਾ, ਕਿਹੋ ਜਿਹੀ ਦੂਜੀ ਚੀਜ਼ ਹੈ। ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਜਿਹੜੇ ਜਿੱਦਾਂ ਹੁਣ ਸਟਾਰ ਹੈਗੇ ਆ, ਹੁਣ ਇਹਦੀ ਵੀ ਕੀ ਗਰੰਟੀ ਹੈ, ਕਿੱਦਾਂ ਆਪਾਂ ਮੰਨ ਲਈਏ ਕਿ ਸਟਾਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਫਰਕ ਪਾਉਂਦੇ ਆ, ਚੰਗਾ ਜਾਂ ਮਾੜਾ?
ਹਾਂਜੀ।
ਹੁਣ ਕੁਝ ਦਿਨ ਪਹਿਲਾਂ ਇੱਥੇ ਨਿਆਗਰਾ ਫਾਲ ਦੇ ਵਿੱਚ, ਕੈਨੇਡਾ ਦੇ ਵਿੱਚ ਇੱਕ ਚੰਦਰ ਗ੍ਰਹਿਣ ਲੱਗਿਆ।
ਹਾਂਜੀ, ਲੂਨਰ।
ਸੂਰਿਆ ਗ੍ਰਹਿਣ ਹੈ ਨਾ, ਸੌਰੀ।
ਲੂਨਰ, ਹਾਂਜੀ।
ਹਾਂ, ਚੰਦਰਮਾ ਸੂਰਜ ਤੇ ਧਰਤੀ ਦੇ ਵਿੱਚੋਂ ਲੰਘਿਆ ਤੇ ਉਹ ਪੂਰਾ ਜਿਹੜਾ ਹੈਗਾ ਆ, ਉਹਨੇ ਸੂਰਜ ਦੀ ਰੌਸ਼ਨੀ ਨੂੰ 150 ਕਿਲੋਮੀਟਰ ਤੱਕ ਕਾਲਾ ਕਰਤਾ। ਥੱਲੇ ਧਰਤੀ ਤੇ ਇੱਕਦਮ ਨਾਈਟ ਪੈ ਗਈ, ਨਾਈਟ ਹੋ ਗਈ, ਲਾਈਟਾਂ ਜਲ ਪਈਆਂ, ਜਿਹੜੀਆਂ ਆਟੋ ਸੀਗੀਆਂ, ਗੱਡੀਆਂ ਦੀਆਂ ਜਿਹੜੀਆਂ ਲਾਈਟ ਸੀ ਉਹ ਔਨ ਹੋ ਗਈਆਂ, because ਇੰਨਾ ਹਨੇਰਾ, ਪਿੱਚ ਹਨੇਰਾ ਹੋ ਗਿਆ। ਉਹ ਜਿਹੜਾ ਇਵੈਂਟ ਹੋਇਆ, ਉਹ ਇਵੈਂਟ ਦਾ ਤਕਰੀਬਨ ਕਈ ਲੋਕਾਂ ਨੂੰ 2-2, 3-3 ਸਾਲ ਪਹਿਲਾਂ ਦਾ ਪਤਾ ਸੀ ਵੀ ਇੱਥੇ ਇੰਨੀ ਤਰੀਕ ਨੂੰ ਇਹ ਹੋਣਾ। ਇਸੇ ਤਰ੍ਹਾਂ ਜਿਹੜੀ ਸਾਡੇ ਜਿਹੜੀ ਕੈਲਕੂਲੇਸ਼ਨ ਹੈ ਇੰਡੀਅਨ ਐਸਟ੍ਰੋਲੋਜੀ ਦੀ, ਦੇਖੋ ਤਾਂ ਹਜ਼ਾਰਾਂ ਸਾਲਾਂ ਤੋਂ ਗ੍ਰਹਿਣਾਂ ਦੀਆਂ ਜਿਹੜੀਆਂ ਕੱਢੀਆਂ ਆਉਂਦੀਆਂ। ਕੁੰਭ ਦਾ ਮੇਲਾ ਆ, ਉਸ ਦਿਨ ਗ੍ਰਹਿਣ ਲੱਗਦਾ ਇੱਕ, ਹਰ 12 ਸਾਲ ਬਾਅਦ ਲੱਗਦਾ।
ਕਿਹੜਾ ਜੀ?
ਕੁੰਭ ਦਾ ਮੇਲਾ।
ਓਕੇ।
ਇਲਾਹਾਬਾਦ 'ਚ।
ਇਲਾਹਾਬਾਦ 'ਚ।
ਉਹ ਕੈਲਕੂਲੇਸ਼ਨ ਹੈ। ਅੱਛਾ, ਹੁਣ ਫਿਰ ਉਹਨਾਂ ਚੀਜ਼ਾਂ ਦਾ ਜਦੋਂ ਜਦੋਂ ਪੂਰਨਿਮਾ ਹੁੰਦੀ ਹੈ, ਤੁਸੀਂ ਦੇਖੋ ਉਸ ਦਿਨ ਜਿਹੜਾ ਸਮੁੰਦਰ ਦਾ ਪਾਣੀ ਬਹੁਤ ਹਾਈ ਹੋ ਜਾਂਦਾ।
ਹਾਈ ਟਾਈਡਸ ਹੋ ਜਾਂਦੀਆਂ, ਹਾਂਜੀ।
ਉਹ ਪਾਣੀ ਨੂੰ ਖਿੱਚਦਾ ਆਪਣੀ ਤਰਫ ਜਿਹੜਾ ਚੰਦਰਮਾ। ਇਸੇ ਤਰ੍ਹਾਂ ਜਦੋਂ ਅਮਾਵਸ ਹੁੰਦੀ ਹੈ, ਉਸ ਵਕਤ ਉਹੀ ਪਾਣੀ ਜਿਹੜਾ ਉਹ ਥੱਲੇ ਚਲੇ ਜਾਂਦਾ ਤੇ ਇਹ ਚੀਜ਼ਾਂ ਅਫੈਕਟ ਕਰਦੀਆਂ ਨਾ ਸਾਡੇ ਨਾਲ। ਰਹੀ ਗੱਲ ਹੁਣ ਸੂਰਜ ਹੈ, ਸੂਰਜ ਅਗਰ ਜੇ ਜਦੋਂ ਉੱਗਦਾ ਆ, ਉਹ ਇਸ ਧਰਤੀ ਦੇ ਉੱਤੇ ਜਿਹੜੀ ਬਨਸਪਤੀ ਉੱਗਦੀ ਉਹਦੀ ਲਾਈਟ ਦੇ ਨਾਲ, ਜੇ ਲਾਈਟ ਨਾ ਹੋਵੇ ਦੇਖੋ ਸਭ ਕੁਝ ਖਤਮ ਹੋ ਜਾਂਦਾ। ਇਹ ਸਾਰੀਆਂ ਚੀਜ਼ਾਂ ਸਾਡੇ ਤੇ ਇਫੈਕਟ ਪੈਂਦੀਆਂ। ਹਾਂ, ਇਹਨਾਂ ਨੂੰ ਅੰਧ ਵਿਸ਼ਵਾਸ 'ਚ ਲਿਜਾਣਾ ਉਹ ਇੱਕ ਡਿਫਰੈਂਟ ਹੈ। ਜੋਤਿਸ਼ ਇਸ ਕਰਕੇ ਫਿਰ ਬਦਨਾਮ ਇਸ ਕਰਕੇ ਹੋ ਗਿਆ because ਇਹਦੇ 'ਚ ਅੰਧ ਵਿਸ਼ਵਾਸ ਬਹੁਤ ਆ ਗਿਆ। ਲੋਕੀ ਕੀ ਕਰਦੇ ਆ, ਜੋ ਕਿ ਜੋਤਸ਼ੀ ਕੋਲ ਜਾਂਦੇ ਆ ਤੇ ਉਹ ਆਪਣੇ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ, ਮਗਰ ਉਹ ਕੁਝ ਐਸਾ ਚਾਹੁੰਦੇ ਆ ਵੀ ਤੂੰ ਸਾਨੂੰ ਕੋਈ ਨਗ ਦੇ ਦੇ, ਕੋਈ ਸਾਨੂੰ ਐਸਾ ਚੀਜ਼ਾਂ ਕੋਈ ਕਰਦੇ। ਇਸ ਕਰਕੇ ਜਿਹੜਾ ਆ ਜੋਤਿਸ਼ ਜਿਹੜਾ ਆ ਉਹ ਬਦਨਾਮ ਤੇ ਜੇ ਕੋਈ ਵੀ ਹੈ, ਅਗਰ ਕੋਈ ਡਾਕਟਰੀ ਦਾ ਵੀ ਧੰਦਾ ਆ, ਅਗਰ ਕੋਈ ਬੰਦਾ ਲੁੱਟਣਾ ਸ਼ੁਰੂ ਕਰ ਦਿੰਦਾ ਹੈ ਤੇ ਇੰਜੀਨੀਅਰ ਹੈ ਚਾਹੇ ਲਾਇਰ ਹੈ, ਐਨੀ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਕੋਈ ਇਨਸਾਨ ਹੈਗਾ, ਉਹ ਅਗਰ ਉਹਦੇ ਵਿੱਚ ਪੈਸਾ ਕਮਾਉਣ ਦੇ ਵਿੱਚ ਜਿਹੜੀ ਅਸਲੀ ਚੀਜ਼ ਤੋਂ ਹਟ ਗਿਆ ਤੇ ਡੈਫੀਨਿਟਲੀ ਉਹ ਵੀ ਬਦਨਾਮ ਹੋ ਜਾਏਗਾ। ਕਿਹੜਾ ਧੰਦਾ ਹੈ ਜਿਹੜਾ ਬਦਨਾਮ ਨਹੀਂ ਹੈ? ਕਿਹੜਾ ਧੰਦਾ ਹੈ ਜਿਹਦੇ ਵਿੱਚ ਗੁੱਡ ਨਹੀਂ ਹੈ ਤੇ ਕਿਹੜਾ ਧੰਦਾ ਐਸਾ ਹੈ ਜਿਹਦੇ ਵਿੱਚ ਬੈਡ ਨਹੀਂ ਹੈ? ਇਹ ਡਿਪੈਂਡ ਤੁਹਾਡੇ ਤੇ ਕਰਦਾ। ਸੋ ਐਸਟ੍ਰੋਲੋਜੀ ਜਿਹੜੀ ਹੈਗੀ ਆ, ਉਹ ਤੁਹਾਡੇ ਫਿਊਚਰ ਨੂੰ ਜਾਣਨ ਦਾ, ਇੱਕ ਜਾਣਨ ਦਾ, ਫਿਊਚਰ ਕੀ ਹੈ ਉਹਨੂੰ ਜਾਣਨ ਦਾ ਇੱਕ ਸਿਧਾਂਤ ਹੈ ਤੇ ਉਹਨੂੰ ਰੈਦਰ ਦੈਨ that ਕਟਾਕਸ਼ ਦੀ ਨਿਗਾਹ ਨਾਲ ਦੇਖਣ ਦੀ ਬਜਾਏ ਆਪ ਲਰਨ ਕਰੋ ਕਿ ਸੱਚਮੁੱਚ ਕੁਝ ਹੈ ਇਹਦੇ 'ਚ ਕਿ ਨਹੀਂ ਹੈ।
ਜਿਵੇਂ ਕਿ ਉਹ ਇੱਕ ਤਰ੍ਹਾਂ ਸਟੀਅਰਿੰਗ ਵੀਲ ਹੋ ਗਿਆ, ਉਹ ਕਿਸੇ ਹੋਰ ਨੂੰ ਦੇਣ ਦੀ ਬਜਾਏ ਉਹ ਆਪਣੇ ਹੱਥ 'ਚ ਆ ਜਾਵੇ।
ਆਪਣੇ ਹੱਥ ਫੜ ਕੇ ਉਹਨੂੰ ਅੰਡਰਸਟੈਂਡ ਕਰੋ। ਠੀਕ ਹੈ ਜੀ।